ਸਵਾਗਤ ਹੈ PTC news ਦੇ ਵਿਸਥਾਰ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਜਗਜੀਤ ਸਿੰਘ ਡੱਲੇਵਾਲ ਦੇ ਮੁੱਦੇ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਇਹ ਪੱਖ ਰੱਖਿਆ ਕਿ ਜੋ ਇਲਜ਼ਾਮ ਇਹ ਲੱਗ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਬਿਲਕੁਲ ਗਲਤ ਹੈ। ਅਸੀਂ ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆ, ਸਗੋਂ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲਾ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ, ਜੋ ਕਿ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਸੀ। ਸੁਪਰੀਮ ਕੋਰਟ ਦੇ ਹੁਕਮ ਸੀ ਕਿ ਜਗਜੀਤ ਡੱਲੇਵਾਲ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾਵੇ। ਸੋ ਪੰਜਾਬ ਸਰਕਾਰ ਆਪਣਾ ਫਰਜ਼ ਨਿਭਾ ਰਹੀ ਹੈ, ਜਿਸ ਗੱਲ ਨੂੰ ਐਸਕੇਐਮ ਨਾਨ ਪੋਲੀਟੀਕਲ ਤੇ ਪੋਲੀਟੀਕਲ ਦੋਵਾਂ ਨੇ ਹੀ ਹਾਸੋਹੀਣਾ ਕਰਾਰ ਦਿੱਤਾ ਕਿ ਇਹ ਕਿੱਦਾਂ ਦਾ ਬਿਆਨ ਹੈ। ਸਾਰੀ ਦੁਨੀਆ ਨੇ ਦੇਖਿਆ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਿਸ ਤਰੀਕੇ ਦੇ ਨਾਲ ਡਿਟੇਨ ਕੀਤਾ ਗਿਆ। ਡਿਟੇਨ ਕਰਨ ਤੋਂ ਬਾਅਦ ਕਦੇ ਇੱਕ ਹਸਪਤਾਲ, ਕਦੇ ਦੂਜੇ ਹਸਪਤਾਲ, ਕਦੇ ਤੀਜੇ ਹਸਪਤਾਲ, ਇਦਾਂ ਉਹਨਾਂ ਨੂੰ ਲਿਜਾਇਆ ਗਿਆ। ਇੱਥੋਂ ਤੱਕ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਸੋ ਇਹ ਸਾਰੇ ਕਾਸੇ ਬਾਰੇ ਹੁਣ ਅੱਗੇ ਦੀ ਐਸਕੇਐਮ ਦੀ ਕੀ ਰਣਨੀਤੀ ਰਹਿਣ ਵਾਲੀ ਹੈ, ਨਾਨ ਐਸਕੇਐਮ ਦੀ ਕੀ ਰਣਨੀਤੀ ਰਹਿਣ ਵਾਲੀ ਹੈ, ਇਹ ਇੱਕ ਵੱਡਾ ਚੈਲੰਜ ਹੈ ਜਿਹੜਾ ਇਹ ਦੋਵੇਂ ਧਿਰਾਂ ਦੇ ਅੱਗੇ ਖੜਾ ਹੋਇਆ। ਸੋ ਡੱਲੇਵਾਲ ਦੇ ਮੁੱਦੇ ਤੇ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਸਵਾਲ ਇਹ ਖੜਾ ਹੋ ਰਿਹਾ ਸੀ ਕਿ ਉਹ ਗ੍ਰਿਫਤਾਰ ਨੇ ਜਾਂ ਇਲਾਜ ਅਧੀਨ ਨੇ। ਸੋ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਹੈ ਜਿਹੜਾ ਉਹ ਦੇ ਦਿੱਤਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਹਸਪਤਾਲ 'ਚ ਅਸੀਂ ਭਰਤੀ ਕਰਵਾਇਆ। ਐਸਕੇਐਮ ਗੈਰ ਸਿਆਸੀ ਨੇ ਸਰਕਾਰ ਦੇ ਇਸ ਜਵਾਬ ਨੂੰ ਹਾਸੋਹੀਣਾ ਕਰਾਰ ਦਿੱਤਾ। ਜੇ ਡੱਲੇਵਾਲ ਗ੍ਰਿਫਤਾਰ ਨਹੀਂ ਤਾਂ ਪਰਿਵਾਰ ਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਪੂਰੀ ਦੁਨੀਆ ਨੇ ਵੇਖਿਆ ਕਿ ਕਿਵੇਂ ਡੱਲੇਵਾਲ ਨੂੰ ਪੁਲਿਸ ਚੁੱਕ ਕੇ ਲੈ ਗਈ। 28 ਮਾਰਚ ਨੂੰ ਪੰਜਾਬ ਭਰ ਦੇ ਵਿੱਚ ਐਸਕੇਐਮ ਵੱਲੋਂ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਕਿਸਾਨਾਂ ਨੇ ਧਰਨੇ ਵਾਲੀ ਥਾਂ ਤੋਂ ਸਮਾਨ ਚੋਰੀ ਹੋਣ ਦਾ ਦਾਅਵਾ ਕੀਤਾ। ਐਮਐਲਏ ਗੁਰਲਾਲ ਘਨੌਰ ਤੇ ਉਸ ਦੇ ਸਾਥੀਆਂ ਤੇ ਟਰਾਲੀਆਂ ਚੋਰੀ ਕਰਨ ਦੇ ਇਲਜ਼ਾਮ ਲੱਗੇ ਨੇ। ਐਸਕੇਐਮ ਗੈਰ ਸਿਆਸੀ ਨੇ 28 ਮਾਰਚ ਵਾਲੇ ਐਸਕੇਐਮ ਦੇ ਪ੍ਰਦਰਸ਼ਨ ਨੂੰ ਸਮਰਥਨ ਦੇਣ ਦਾ ਵੀ ਐਲਾਨ ਕੀਤਾ। ਅੱਜ ਡੀਜੀਪੀ ਸਾਹਿਬ ਦੀ ਇੱਕ ਪ੍ਰੈਸ ਕਾਨਫਰੰਸ ਸੀ, ਉੱਥੇ ਵੀ ਉਹਨਾਂ ਤੋਂ ਪੁੱਛਿਆ ਗਿਆ ਕਿ ਡੱਲੇਵਾਲ ਸਾਹਿਬ ਬਾਰੇ ਸਥਿਤੀ ਸਪਸ਼ਟ ਕਰੋ, ਕਿਹੜੀਆਂ ਧਾਰਾਵਾਂ ਦੇ ਅਧੀਨ, ਕਿਹੜੇ ਜੁਰਮ ਦੇ ਅਧੀਨ ਉਹਨਾਂ ਨੂੰ ਗ੍ਰਿਫਤਾਰ ਕੀਤਾ, ਤਾਂ ਉਹਨਾਂ ਨੇ ਵੀ ਕਲੀਅਰ ਕੀਤਾ ਕਿ ਨਹੀਂ ਨਹੀਂ, ਅਸੀਂ ਕੋਈ ਗ੍ਰਿਫਤਾਰ ਨਹੀਂ ਕੀਤਾ, ਕੋਈ ਡਿਟੇਨ ਨਹੀਂ ਕੀਤਾ, ਉਹਨਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ।
देखिए, ऐसा मैं इस पे डल्लेवाल जी के मसले पे ज्यादा कमेंट नहीं कर सकता हूं क्योंकि matter is sub judice, but he is not, as we have informed the honourable court also. So Dallewal ji is admitted in a private hospital on his own request again. So we have not, he is not under detention.
Sardar Jagjit Singh Dallewal ਦੀ ਅੱਜ ਪਟੀਸ਼ਨ ਦੇ ਉੱਤੇ ਜਿਹੜੀ ਕਿ ਪਾਈ ਗਈ ਸੀ, ਉਹਦੇ ਤੇ ਸਰਕਾਰ ਨੇ ਹਲਫਨਾਮਾ ਦਰਜ ਕੀਤਾ ਕਿ ਸਾਡੀ ਗ੍ਰਿਫਤਾਰੀ, ਅਸੀਂ ਗ੍ਰਿਫਤਾਰ ਕੀਤਾ ਹੀ ਨਹੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ। ਕਿੱਡੀ ਹਾਸੋਹੀਣੀ ਗੱਲ ਹੈ ਕਿ ਤੁਹਾਡੀਆਂ ਗੱਡੀਆਂ ਸ਼ੂਕਦੀਆਂ, ਸ਼ਰੇਆਮ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਹਾਲਤ ਦੇ ਵਿੱਚ ਮੋਹਾਲੀ ਤੋਂ ਗ੍ਰਿਫਤਾਰ ਕਰਦੇ ਹੋ, ਫਿਰ ਪਟਿਆਲੇ ਖੜਦੇ ਹੋ, ਫਿਰ ਜਲੰਧਰ ਖੜਦੇ ਹੋ, ਤਾਂ ਹੁਣ ਫਿਰ ਪਟਿਆਲੇ ਲੈ ਕੇ ਆਏ ਹੋ। ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ, ਫਿਰ ਇੱਕ ਬੰਨੇ ਸਰਕਾਰ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਗ੍ਰਿਫਤਾਰ ਨਹੀਂ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੇ ਦੂਸਰੇ ਬੰਨੇ ਕੋਰਟ ਦੇ ਜੱਜ ਸਾਹਿਬਾਨ ਨੇ ਕਹਿੰਦੇ ਆ ਕਿ ਉਹਨਾਂ ਨੂੰ ਪਰਿਵਾਰ ਨਾਲ ਮਿਲਾਇਆ ਜਾਵੇ। ਫਿਰ ਇਹਨਾਂ ਕੋਲ ਨਹੀਂ ਹੈ, ਇਹ ਮੰਨ ਕੇ ਆਉਂਦੇ ਆ ਵੀ ਮਿਲਾਵਾਂਗੇ। ਫਿਰ ਜੇ ਇਹਨਾਂ ਕੋਲ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਗ੍ਰਿਫਤਾਰ ਨਹੀਂ ਹੈ ਤੇ ਕਿਹਦੇ ਨਾਲ ਮਿਲਾਓ?
ਸੋ ਇਹ ਕੁਝ ਸਵਾਲ ਨੇ ਜਿਹੜੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਵੀ ਚੁੱਕੇ ਗਏ ਨੇ ਕਿ ਜੇ ਤੁਹਾਡੇ ਕੋਲ ਹੈ ਹੀ ਨਹੀਂ ਤਾਂ ਹਾਈ ਕੋਰਟ ਨੇ ਤੁਹਾਨੂੰ ਕਿਵੇਂ ਹੁਕਮ ਕਰਤੇ? ਜੇ ਤੁਹਾਨੂੰ ਹੁਕਮ ਕੀਤੇ ਨੇ ਤਾਂ ਤੁਸੀਂ ਅੱਗੋਂ ਇਹ ਕਿਉਂ ਨਹੀਂ ਕਿਹਾ ਕਿ ਸਾਡੇ ਕੋਲ ਤਾਂ ਹੈ ਹੀ ਨਹੀਂ ਜੀ, ਅਸੀਂ ਕਿਵੇਂ ਮੁਲਾਕਾਤ ਕਰਾ ਸਕਦੇ ਹਾਂ? ਸੋ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਔਰ ਜੋ ਕਿਸਾਨ ਡਿਟੇਨ ਕੀਤੇ ਗਏ ਸੀ ਜਦੋਂ ਇਹ ਧਰਨਾ ਚੁੱਕਿਆ ਗਿਆ, ਜਿਸ ਦਿਨ ਇਹ ਸਾਰਾ ਕੁਝ ਹੋਇਆ, ਅੱਜ ਵੀ ਕਈ ਕਿਸਾਨ, ਲਗਭਗ 450 ਕਿਸਾਨ ਨੇ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਛੱਡਿਆ ਗਿਆ ਅੱਜ ਪੁਲਿਸ ਵੱਲੋਂ। ਕਹਿੰਦੇ ਨੇ ਕਿ ਜਦੋਂ ਮਾਹੌਲ ਖਰਾਬ ਹੋਣ ਦੀ ਗੁੰਜਾਇਸ਼ ਹੋਵੇ, ਜਦੋਂ ਇਹ ਲੱਗੇ ਕਿ ਇਹਨਾਂ ਲੋਕਾਂ ਕਰਕੇ ਮਾਹੌਲ ਖਰਾਬ ਹੋ ਸਕਦਾ, ਸੋ ਉਹ ਉਹਨਾਂ ਹਾਲਾਤਾਂ ਦੇ ਵਿੱਚ ਆਪਣੀਆਂ ਪਾਵਰਸ, ਆਪਣੀ ਤਾਕਤ ਵਰਤੋਂ ਕਰਦਿਆਂ ਹੋਇਆਂ ਸਟੇਟ ਸਰਕਾਰ ਜਾਂ ਪ੍ਰਸ਼ਾਸਨ ਹੈ ਜਿਹੜਾ ਡਿਟੇਨ ਕਰ ਸਕਦਾ। ਇਸ ਕਰਕੇ ਉਹਨਾਂ ਕਿਸਾਨ ਨੂੰ ਡਿਟੇਨ ਕੀਤਾ ਗਿਆ ਸੀ। 450 ਦੇ ਕਰੀਬ ਕਿਸਾਨ ਨੇ ਜਿਹੜੇ ਉਹ ਵੀ ਛੱਡੇ ਗਏ ਨੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਗੁਰਵਿੰਦਰ ਸਿੰਘ ਭੰਗੂ ਸਾਹਿਬ ਜੁੜੇ ਹੋਏ ਨੇ, ਕਿਸਾਨ ਆਗੂ ਨੇ ਐਸਕੇਐਮ ਗੈਰ ਸਿਆਸੀ ਤੋਂ, ਜੰਗਵੀਰ ਸਿੰਘ ਚੌਹਾਨ ਕਿਸਾਨ ਆਗੂ ਐਸਕੇਐਮ ਸਿਆਸੀ ਤੋਂ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ, ਕਿਉਂਕਿ ਹੁਣ ਅੱਗੇ ਦੀ ਰਣਨੀਤੀ ਕੀ ਹੈ? ਦੇਖੋ, ਹੋਇਆ ਕੀ ਹੈ? ਹੋਇਆ ਇਹ ਹੈ, ਭਾਵੇਂ ਐਸਕੇਐਮ ਹੋਵੇ ਭਾਵੇਂ ਗੈਰ ਸਿਆਸੀ ਐਸਕੇਐਮ ਹੋਵੇ, ਇਹਨਾਂ ਦੋਵਾਂ ਨੂੰ ਵੀ ਇੱਕ ਤਰ੍ਹਾਂ ਦੇ ਨਾਲ ਵੱਡਾ ਝਟਕਾ ਜਿਹੜਾ ਸਟੇਟ ਗਵਰਨਮੈਂਟ ਨੇ ਲਗਾਇਆ। ਸਭ ਤੋਂ ਪਹਿਲਾਂ ਆਪਾਂ ਜੇ ਐਸਕੇਐਮ ਦੀ ਗੱਲ ਕੀਤੀ ਜਾਵੇ ਤਾਂ ਐਸਕੇਐਮ ਨੇ ਚੰਡੀਗੜ੍ਹ ਦੇ ਵਿੱਚ ਵੱਡਾ ਮੋਰਚਾ ਲਾਉਣ ਦਾ ਐਲਾਨ ਕੀਤਾ। ਮੋਰਚਾ ਲਗਾਉਣ ਤੋਂ ਇੱਕ ਦਿਨ ਪਹਿਲਾਂ ਹੀ ਸਾਰੇ ਆਗੂ ਘਰੋਂ ਘਰੀ ਅਰੈਸਟ ਕਰ ਲਏ ਗਏ। ਇਹਨਾਂ ਦਾ ਮੋਰਚਾ ਪੂਰੀ ਤਰ੍ਹਾਂ ਦੇ ਨਾਲ ਫੇਲ ਕਰ ਦਿੱਤਾ ਗਿਆ। ਕੋਈ ਵੀ ਕਿਸਾਨ ਨੇ ਜਿਹੜੇ ਉਹ ਚੰਡੀਗੜ੍ਹ ਦੀਆਂ ਬਰੂਹਾਂ ਤੱਕ ਨਹੀਂ ਪਹੁੰਚ ਸਕੇ, ਧਰਨਾ ਤਾਂ ਬੜੀ ਦੂਰ ਦੀ ਗੱਲ ਸੀ। ਦੂਜੇ ਪਾਸੇ ਜੇ ਗੈਰ ਸਿਆਸੀ ਦੀ ਗੱਲ ਕੀਤੀ ਜਾਵੇ, ਗੁਰਵਿੰਦਰ ਸਿੰਘ ਭੰਗੂ ਹੋਰਾਂ ਦੀ ਗੱਲ ਕੀਤੀ ਜਾਵੇ, ਤਾਂ ਲਗਭਗ 13 ਮਹੀਨੇ ਮੁਸ਼ੱਕਤ ਕਰਨ ਤੋਂ ਬਾਅਦ ਪੱਲੇ ਕੀ ਪਿਆ? ਸਿਫਰ, ਜ਼ੀਰੋ, ਕੁਝ ਵੀ ਨਹੀਂ। 13 ਮਹੀਨੇ ਇੱਕ ਵੱਡਾ ਅੰਦੋਲਨ ਚੱਲਿਆ, ਉਸ ਅੰਦੋਲਨ ਨੂੰ ਕੁਝ ਘੰਟਿਆਂ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਔਰ ਇਹ ਵੀ ਦਾਅਵਾ ਕੀਤਾ ਗਿਆ ਕਿ ਇਸ ਅੰਦੋਲਨ ਦੇ ਖਤਮ ਹੋਣ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਖੁਸ਼ੀ ਦੀ ਲਹਿਰ ਇਸ ਕਰਕੇ ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਖੁੱਲ ਗਏ, ਜਿੱਥੇ ਲੋਕਾਂ ਦਾ ਵਪਾਰ, ਰੋਜ਼ਗਾਰ ਸਭ ਕੁਝ ਖੜਿਆ ਹੋਇਆ ਸੀਗਾ, ਉਹ ਖੁੱਲਣ ਦੇ ਨਾਲ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਆਰਥਿਕਤਾ ਮੁੜ ਤੋਂ ਲੀਹਾਂ ਤੇ ਆ ਜਾਏਗੀ। ਸ਼ੁਰੂਆਤ ਪੰਗੂ ਸਾਹਿਬ ਤੁਹਾਡੇ ਤੋਂ ਹੀ ਕਰ ਲੈਂਦੇ ਹਾਂ। ਪੰਗੂ ਸਾਹਿਬ, ਅੱਜ ਜਿਹੜੀ ਸਟੇਟਮੈਂਟ ਹੈ ਜਿਹੜੀ ਉਹ ਡੀਜੀਪੀ ਸਾਹਿਬ ਦੀ ਵੀ ਮੈਂ ਤੁਹਾਨੂੰ ਸੁਣਾ ਦਿੱਤੀ ਹੈ ਔਰ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕੀਤਾ ਪੰਜਾਬ ਦੀ ਸਰਕਾਰ ਨੇ ਕਿ ਅਸੀਂ ਨਾ ਡਿਟੇਨ ਕੀਤਾ ਨਾ ਗ੍ਰਿਫਤਾਰ ਕੀਤਾ, ਡੱਲੇਵਾਲ ਸਾਹਿਬ ਦਾ ਇਲਾਜ ਚੱਲ ਰਿਹਾ ਉਹ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਰਪ੍ਰੀਤ ਜੀ, ਮੈਨੂੰ ਲੱਗਦਾ ਵੀ ਜਦੋਂ ਆਪਾਂ ਬਾਂਗਡੋਰ ਪੰਜਾਬ ਦੀ ਬਿਲਕੁਲ ਖੁੱਲੀ ਛੱਡ ਦਿਆਂਗੇ, ਅੱਜ ਮੈਨੂੰ ਲੱਗਦਾ 19 ਮਾਰਚ ਦਾ ਕਾਲਾ ਦਿਨ ਹੈਗਾ ਵਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹੂੰ ਹੂੰ
ਦੇਖਿਆ ਵਾ, ਸਾਰਾ ਸੰਤਾਪ ਭੋਗਿਆ ਵਾ। ਮੈਂ ਕਹਿੰਦਾ ਵੀ 87 88 ਤੋਂ ਲੈ ਕੇ ਜੋ 95 ਦੇ ਲਗਭਗ ਜੋ ਦੌਰ ਚੱਲਿਆ, ਉਹ ਸਾਰਾ ਕਲੀਅਰ ਹੋ ਗਿਆ। ਉਸ ਟਾਈਮ ਵੀ ਪੁਲਿਸ ਪਾਵਰਾਂ ਬਹੁਤ ਸੀਗੀਆਂ, ਹੁਣ ਵੀ ਜਿਹੜੇ ਮੰਤਰੀ ਸਾਹਿਬ ਆਏ ਨੇ, ਇਹਨਾਂ ਦੇ ਹੱਥ ਕੁਝ ਨਹੀਂ ਸਰਕਾਰ ਦੇ। ਸੋ ਜਿਹੜਾ ਅੱਜ ਹਾਈ ਕੋਰਟ ਦੇ ਵਿੱਚ, ਮੈਂ ਇੱਥੇ ਕੱਲਾ ਸਰਕਾਰ ਨੂੰ ਨਹੀਂ ਗੱਲ ਕਰੂੰਗਾ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬਾਨ ਕੀ ਟੀਵੀ ਨਹੀਂ ਵੇਖਦੇ? ਕੀ ਸੋਸ਼ਲ ਮੀਡੀਆ ਨਹੀਂ ਵੇਖਦੇ? ਮੈਂ ਕਹਿੰਦਾ 19 ਮਾਰਚ ਤੋਂ ਲੈ ਕੇ ਹੁਣ ਤੱਕ ਪੂਰੇ ਵਰਲਡ ਦੇ ਵਿੱਚ ਕਿੰਨਾ ਮਤਲਬ ਤਰਾਹ ਤਰਾਹ ਦੁਨੀਆ ਕਰਦੀ ਆ। ਠੀਕ ਆ, ਜਿਹਨੇ ਖੁਸ਼ੀਆਂ ਮਨਾਉਣੀਆਂ ਉਹ ਵੱਖਰਾ ਇਸ਼ੂ ਹੈਗਾ ਵਾ। ਤਾਂ ਜੋ ਅੱਜ ਸ਼ਰੇਆਮ ਡੀਜੀਪੀ ਕਹਿ ਰਹੇ ਨੇ ਜਾਂ ਸਰਕਾਰ ਨੇ ਐਫੀਡੇਵਿਟ ਦਿੱਤਾ, ਇਸ ਤੇ ਸ਼ਰਮਨਾਕ ਗੱਲ ਕੀ ਹੋਊਗੀ? ਮੈਂ ਸਮਝਦਾ ਡੈਮੋਕ੍ਰੇਸੀ ਦਾ ਘਾਣ ਹੈਗਾ, ਡੈਮੋਕ੍ਰੇਸੀ ਦੀ ਹੱਤਿਆ ਹੈਗੀ ਆ। ਪਰ ਸਭ ਤੋਂ ਵੱਡੀ ਗੱਲ, ਮੈਂ ਆਪਦੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਪੰਜਾਬ ਦਿਆਂ ਨੂੰ, ਉਹ ਯਾਰ ਇੰਨਾ ਝੂਠ ਫੇਰ ਵੀ ਤੁਸੀਂ ਇਹਨਾਂ ਲੋਕਾਂ ਦਾ ਸਾਥ ਦਿੰਦੇ ਆ। ਮੈਂ ਕਹਿੰਦਾ ਸਰਕਾਰਾਂ ਪਹਿਲਾਂ ਰਹੀਆਂ, ਬਹੁਤ ਮਾੜੀਆਂ ਹੋਣਗੀਆਂ, ਮੈਂ ਵੀ ਇਸ ਚੀਜ਼ ਨੂੰ ਸਵੀਕਾਰ ਕਰਦਾ, ਪਰ ਇਸ ਤੋਂ ਮਾੜੀ ਸਰਕਾਰ ਨਾ ਹੋ ਸਕਦੀ ਆ, ਨਾ ਆਉਣ ਵਾਲੇ ਟਾਈਮ 'ਚ ਕਦੇ ਵੀ ਮੈਨੂੰ ਲੱਗਦਾ ਵਾ ਵੀ ਨਾ ਸਰਕਾਰ ਕਦੇ ਆਊਗੀ। ਇੱਕ ਜਿਹੜੇ ਫਰਜ਼ੀ ਇਨਕਲਾਬੀ ਤੇ
ਨਹੀਂ, ਚਲੋ ਉਹ ਤੋਂ ਬਾਅਦ ਚ ਲੈਣਾ ਪੰਗੂ ਸਾਹਿਬ, ਪਹਿਲਾਂ ਮੈਂ ਤੁਹਾਡੇ ਜ਼ਰੀਏ ਸਟੇਟਸ ਸਮਝਣਾ ਚਾਹੁੰਦਾ ਨਾ।
ਮੈਂ ਇੰਨੀ ਗੱਲ ਕਰਨੀ ਚਾਹੁੰਦਾ ਹਰਪ੍ਰੀਤ ਜੀ।
ਹਾਂ ਹਾਂ
ਸ਼ਰੇਆਮ ਰੋਡਾਂ ਤੇ ਕਿਵੇਂ ਆਗੂਆਂ ਨੂੰ ਅਰੈਸਟ ਕੀਤਾ ਗਿਆ, ਡੱਲੇਵਾਲ ਸਾਹਿਬ ਨੂੰ ਕਿਵੇਂ ਡਿਟੇਨ ਕੀਤਾ ਗਿਆ, ਕਦੇ ਉਹਨਾਂ ਨੂੰ ਜਲੰਧਰ ਕਿਸੇ ਹਸਪੀਟਲ 'ਚ, ਫੇਰ ਜਿਹੜਾ ਹੈਗਾ ਵਾ ਕਿਤੇ ਦੂਜੀ ਜਗ੍ਹਾ ਸ਼ਿਫਟ ਕੀਤਾ ਹੋਇਆ, ਫਿਰ ਕੱਲ ਰਜਿੰਦਰਾ ਹਸਪਤਾਲ ਦੀ ਵੀ ਗੱਲ ਚੱਲੀ, ਫਿਰ ਪਾਰਕ ਹਸਪੀਟਲ ਦੀ ਵੀ ਗੱਲ। ਸਭ ਤੋਂ ਵੱਡੀ ਨਿਖੇਧੀ ਮੈਂ ਕਰਨੀ ਚਾਹੁੰਦਾ, ਜਿਹੜਾ ਕਿ ਡੱਲੇਵਾਲ ਸਾਹਿਬ ਆਪਣੀ ਮਰਜ਼ੀ ਨਾਲ ਸ਼ਿਫਟ ਹੋਏ ਨੇ। ਉਹ ਯਾਰ ਜਿਹੜਾ ਬੰਦਾ 115 16 ਦਿਨਾਂ ਤੋਂ ਭੁੱਖਾ ਹੈਗਾ, ਉਹ ਉਹਨਾਂ ਦੀ ਮਰਜ਼ੀ ਚੱਲਦੀ ਆ, ਤੁਸੀਂ ਉੱਥੇ ਪੱਤਾ ਨਹੀਂ ਫਰਕਣ ਦਿੰਦੇ। ਮੈਂ ਅੱਜ ਮੇਰੀ ਲਖਵਿੰਦਰ ਔਲਖ ਨਾਲ ਗੱਲ ਹੋਈ ਆ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਹਸਪੀਟਲ ਗਏ ਸੀ ਪਾਰਕ ਦੇ ਵਿੱਚ। ਸੋ ਬੜੀ ਸ਼ਰਮਨਾਕ ਸਰਕਾਰ ਲਈ ਵੀ ਔਰ ਪ੍ਰਸ਼ਾਸਨ ਜੋ ਕਰ ਰਿਹਾ, ਉਹ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਤੋਂ ਵੀ ਕੰਟਰੋਲ ਨਹੀਂ ਹੋਊਗਾ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਬੜਾ ਸੰਤਾਪ ਭੁਗਤਣਾ ਪਊਗਾ।
ਅੱਜ ਦੀ ਡੇਟ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਪੁਲਿਸ ਸੁਰੱਖਿਆ ਦੇ ਅਧੀਨ ਨੇ, ਡਿਟੇਨ ਨੇ? ਕਿਉਂਕਿ ਸਰਕਾਰ ਨੇ ਤਾਂ ਇਹ ਦਾਅਵਾ ਕੀਤਾ ਕਿ ਨਾ ਤਾਂ ਡਿਟੇਨ ਨਾ ਗ੍ਰਿਫਤਾਰ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਹਸਪਤਾਲ ਦੇ ਵਿੱਚ। ਜੇ ਕਿਸੇ ਵਿਅਕਤੀ ਦਾ ਇਲਾਜ ਚੱਲ ਰਿਹਾ ਹੋਵੇ, ਉਸ ਨੂੰ ਮਿਲਣ ਦੇ ਲਈ ਉਹਦੇ ਭਰਾ, ਰਿਸ਼ਤੇਦਾਰ, ਮਿੱਤਰ, ਦੋਸਤ, ਸੰਗੀ ਸਾਥੀ ਜਾ ਸਕਦੇ ਨੇ, ਤੇ ਤੁਸੀਂ ਜਾ ਸਕਦੇ ਹੋ, ਤੁਹਾਨੂੰ ਕਿਹਨੇ ਰੋਕਿਆ?
ਦੇਖੋ ਜੀ, ਮੈਂ ਤਾਂ ਹੁਣੀ ਤੁਹਾਨੂੰ ਗੱਲ ਦੱਸਦਾ ਵੀ ਮੇਰੀ 2 ਵਜੇ ਲਖਵਿੰਦਰ ਔਲਖ ਨਾਲ ਮੇਰੀ 12 ਵਜੇ ਤੋਂ 2 ਵਜੇ ਤੱਕ ਵੇਟ ਕਰਦਾ ਰਿਹਾ, ਕਿਤੇ ਪੱਤਾ ਨਹੀਂ ਫਰਕਣ ਦਿੱਤਾ, ਨੇੜੇ ਨਹੀਂ ਜਾਣ ਦਿੱਤਾ ਗਿਆ ਹਸਪੀਟਲ ਤੇ। ਸੋ ਮੈਂ ਸਮਝਦਾ ਫਿਰ ਸਰਕਾਰ ਕਿੱਧਰਲੇ ਪਾਸੇ ਨੂੰ ਤੁਰੀ ਹੋਈ ਆ, ਡਿਟੇਨ ਕਰਕੇ ਔਰ ਹਾਈ ਕੋਰਟ ਨੇ ਕਹਿਤਾ ਉਹਦੇ ਰਿਸ਼ਤੇਦਾਰਾਂ ਨੂੰ, ਪਰਿਵਾਰ ਨੂੰ ਮਿਲਣ ਦਿੱਤਾ ਜਾਵੇ। ਸੋ ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਸਮਝਣੀਆਂ ਪੈਣਗੀਆਂ ਸਿੱਧੇ ਰੂਪ 'ਚ। ਜਿਹੜੇ ਇੱਕ ਸੱਚ ਬੋਲਣ ਵਾਲੇ ਸੀ, ਉਹ ਸਾਰਾ ਕੁਝ ਚਿਹਰਾ ਨੰਗਾ ਹੋ ਚੁੱਕਿਆ। ਮੈਂ ਸਮਝਦਾ ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ, ਨਾ ਇਸ ਤੋਂ ਮਾੜੀ ਸਰਕਾਰ ਹੋ ਸਕਦੀ ਆ। ਔਰ ਕਿਤੇ ਨਾ ਕਿਤੇ ਮਾਨਯੋਗ ਹਾਈ ਕੋਰਟ ਤੇ ਵੀ ਕਿਤੇ ਨਾ ਕਿਤੇ ਬੜੀ ਨਾਰਾਜ਼ਗੀ ਅੱਜ ਸਾਰੇ ਕਿਸਾਨਾਂ ਤੇ ਹੋਈ ਹੋਊਗੀ, ਉਹਨਾਂ ਦੇ ਦਿਲਾਂ ਤੇ ਵੱਡੀ ਸੱਟ ਵੱਜੀ ਆ ਵੀ ਸਾਰੇ ਜੋ ਜੱਜ ਜਾਂ ਪੈਨਲ ਬਹਿੰਦਾ ਕੀ ਇੰਨੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਕਿਸ ਚੀਜ਼ ਦਾ ਦਬਾਅ ਹੈਗਾ ਵਾ ਜੋ ਸਾਰਾ ਕੁਝ ਅੱਜ ਝੂਠੇ ਪਰੋਸਿਆ ਗਿਆ ਉਹਨਾਂ ਨੂੰ।
ਜੀ ਜੰਗਵੀਰ ਸਿੰਘ ਚੌਹਾਨ ਸਾਹਿਬ, ਇੱਕ ਗੱਲ ਤਾਂ ਦੇਖੋ, ਇਹ ਪ੍ਰਚਾਰੀ ਵੀ ਜਾ ਰਹੀ ਹੈ ਤੇ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਬੜੇ ਦਲੇਰ ਮੁੱਖ ਮੰਤਰੀ ਨੇ ਔਰ ਉਹ ਪੰਜਾਬ ਦੇ ਕਿਸੇ ਵੀ ਮੁੱਦੇ ਦੇ ਉੱਤੇ ਸਮਝੌਤਾ ਨਹੀਂ ਕਰਨ ਵਾਲੇ, ਕਿਉਂਕਿ ਪੰਜਾਬ ਦੀ ਆਰਥਿਕਤਾ ਲੀਹੋਂ ਲੱਥ ਗਈ ਸੀ, ਇਸ ਕਰਕੇ ਉਹ ਮੋਰਚਾ ਚੁਕਾਇਆ। ਉਹ ਤੋਂ ਪਹਿਲਾਂ ਤੁਹਾਡਾ ਮੋਰਚਾ ਫੇਲ ਕੀਤਾ। ਸੋ ਇਹ ਕਿਹਾ ਜਾ ਰਿਹਾ ਕਿ ਵੱਡੀਆਂ ਵੱਡੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਜੇ ਕਿਸੇ ਨੇ ਠੱਲ ਪਾਈ ਹੈ ਤਾਂ ਉਹ ਭਗਵੰਤ ਮਾਨ ਨੇ, ਉਹਨਾਂ ਨੇ ਠੱਲ ਪਾਈ ਹੈ। ਉਹ ਤੋਂ ਪਹਿਲਾਂ ਪਟਵਾਰੀ, ਤਹਿਸੀਲਦਾਰ ਉਹ ਵੀ ਲਾਈਨ ਤੇ ਲਿਆਂਦੇ। ਸੋ ਇਸ ਕਰਕੇ ਉਹ ਕਹਿੰਦੇ ਨੇ ਕਿ ਪੰਜਾਬ ਦੇ ਮੁੱਦੇ ਤੇ ਕੋਈ ਸਮਝੌਤਾ ਨਹੀਂ ਬਈ।
ਬਿਲਕੁਲ ਸਹੀ ਗੱਲ ਹੈ ਹਰਪ੍ਰੀਤ ਜੀ, ਪੰਜਾਬ ਦੇ ਮੁੱਦੇ ਤੇ ਸਮਝੌਤਾ ਕਰਨਾ ਵੀ ਨਹੀਂ ਚਾਹੀਦਾ। 3 ਸਾਲ ਬੀਤ ਗਏ ਆ। ਸਾਡੇ ਧਰਨੇ ਲੱਗਣ ਨਾਲ 13 ਮਹੀਨਿਆਂ ਨਾਲ ਇਹਨਾਂ ਦੀ ਆਰਥਿਕ ਸਥਿਤੀ ਖਰਾਬ ਹੋ ਗਈ ਪੰਜਾਬ ਦੀ। ਜਦੋਂ ਹਰਪ੍ਰੀਤ ਜੀ 13.25 ਮਹੀਨੇ ਹਰਿਆਣੇ ਦੇ ਵਿੱਚ ਅਸੀਂ ਬੈਠੇ ਸੀਗੇ ਔਰ ਉਹੀ ਕੌਮੀ ਸ਼ਾਹ ਮਾਰਗ ਸੀ ਉਹੀ ਇਹ ਇਨਕਲਾਬੀ ਸੀ ਜਾਲੀ ਜਿਹੜੇ ਸਾਡੇ ਨਾਲ ਬੈਠੇ ਸੀ, ਜਿਹੜੇ ਕਹਿੰਦੇ ਸੀ ਦਿੱਲੀ ਜਾਣਾ, ਪੰਜਾਬ ਸਰਕਾਰ ਕੁਝ ਕਰ ਨਹੀਂ ਰਹੀ, ਕੈਪਟਨ ਦੀ ਸਰਕਾਰ ਕੁਝ ਕਰ ਨਹੀਂ ਰਹੀ, ਇਹਨਾਂ ਨੂੰ ਆਪ ਐਮਐਸਪੀ ਦੇਣੀ ਚਾਹੀਦੀ ਆ, ਇਹਨਾਂ ਨੂੰ ਆਪ ਕਰਜ਼ਾ ਮਾਫ ਕਰਨਾ ਚਾਹੀਦਾ, ਇਕੱਠੇ ਹੋ ਕੇ ਦਿੱਲੀ ਨਹੀਂ ਵੜਨ ਦਿੰਦੇ।
ਜੀ,
ਸੋ ਅੱਜ ਮੈਂ ਕਹਿੰਦਾ ਹਾਥੀ ਕੇ ਦਾਂਤ ਖਾਣੇ ਕੋ ਔਰ ਦਿਖਾਣੇ ਕੋ ਔਰ। ਅੱਜ ਤੇ ਅਸਲੀ ਚਿਹਰਾ ਹਰਪ੍ਰੀਤ ਜੀ ਨੰਗਾ ਹੋ ਗਿਆ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ। ਆ ਦੇਖੋ ਦੋਹਰਾ ਚਿਹਰਾ ਜਿਹੜਾ ਸੀਗਾ ਅਸੀਂ ਤੇ ਪੰਜਾਬ ਦੀਆਂ ਮੰਗਾਂ ਲੈ ਕੇ ਚਲੇ ਗਏ ਹਰਪ੍ਰੀਤ ਜੀ ਕਿ ਪੰਜਾਬ ਦੀਆਂ 18 ਮੰਗਾਂ, ਇਹਨਾਂ ਤੇ ਚਰਚਾ ਕਰੋ।
ਜੀ, ਜੀ,
ਉਹਨਾਂ ਤੇ ਚਰਚਾ ਵੀ ਕਰਨ ਲੱਗ ਪਏ ਔਰ 8 ਮੰਗਾਂ ਤੇ ਚਰਚਾ ਕੀਤੀ ਤੇ ਮੀਟਿੰਗ ਦਾ ਬਾਈਕਾਟ ਕਰਕੇ ਉੱਥੋਂ ਚਲੇ ਗਏ।
ਜੀ
ਸੋ ਉਹ ਤੋਂ ਕੀ ਸਮਝੀਏ? ਤੇ ਦੂਜੇ ਪਾਸੇ ਬਿਆਨ ਦੇ ਰਹੇ ਆ ਕਿ ਇਹ ਤੇ ਕਹਿੰਦੇ ਅਸੀਂ ਧਰਨਾ ਲਾਉਣਾ, ਇਹ ਤੇ ਕਹਿੰਦੇ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ, ਇਹ ਤੇ ਮੰਗਾਂ ਜਿਹੜੀਆਂ ਕੇਂਦਰ ਦੀਆਂ ਪੰਜਾਬ ਦੀਆਂ ਮੰਗਾਂ ਹੈ ਨਹੀਂ। ਸੋ ਕੀ ਸਮਝੀਏ ਕਿ ਲੋਕਾਂ ਦੇ ਮਨਾਂ ਦੇ ਵਿੱਚ ਫਰਕ ਪਾ ਕੇ ਲੋਕਾਂ ਨੂੰ ਸਾਡੇ ਖਿਲਾਫ ਕਰਕੇ ਜਿਹੜਾ ਆ ਇੱਕ ਨਵਾਂ ਨੈਰੇਟਿਵ ਸਿਰਜ ਰਿਹਾ ਆ। ਤੇ ਅਸਲ ਇਹ ਹੋਇਆ ਹਰਪ੍ਰੀਤ ਜੀ, ਹਮੇਸ਼ਾ ਹੋਇਆ ਜਦੋਂ ਲਹਿਰਾਂ ਉੱਠਦੀਆਂ ਆ, ਬੇਸ਼ੱਕ ਖਾੜਕੂਵਾਦ ਦੀ ਲਹਿਰ ਸੀ ਜਾਂ ਹੋਰ ਲਹਿਰਾਂ ਸੀ ਉਹਨਾਂ ਨੂੰ ਲੋਕਾਂ ਦੇ ਖਿਲਾਫ ਕਰਕੇ, ਜਿਹੜਾ ਲੋਕਾਂ ਨੂੰ ਅੰਦੋਲਨਕਾਰੀਆਂ ਦੇ ਖਿਲਾਫ ਕਰਕੇ ਨੈਰੇਟਿਵ ਇਹੋ ਜਿਹਾ ਸਿਰਜ ਦਿੱਤਾ ਜਾਂਦਾ ਕਿ ਉਹ ਆਪ ਮੁਹਾਰੇ ਉੱਠਣ ਵਾਸਤੇ ਮਜਬੂਰ ਹੋ ਜਾਣ ਜਾਂ ਉਹਨਾਂ ਨੂੰ ਜਬਰੀ ਚੁਕਾਇਆ ਜਾਵੇ।
ਜੀ,
ਸੋ ਉਹ ਨੈਰੇਟਿਵ ਸਿਰਜਿਆ ਸਾਡੇ ਮੁੱਖ ਮੰਤਰੀ ਸਾਹਿਬ ਨੇ।
ਚੌਹਾਨ ਸਾਹਿਬ, ਹੁਣੇ ਤੁਹਾਨੂੰ ਮੀਟਿੰਗ ਦੀ ਕਾਲ ਦਿੱਤੀ ਤਾਂ ਸੀ ਨਾ, ਖੇਤੀਬਾੜੀ ਮੰਤਰੀ ਨੇ ਵੀ ਦਿੱਤੀ ਸੀ ਵੀ ਆਓ ਬੈਠ ਕੇ ਗੱਲ ਕਰਦੇ ਹਾਂ, ਤੁਸੀਂ ਉਹਦਾ ਬਾਈਕਾਟ ਕਰਤਾ, ਤੁਸੀਂ ਵੀ ਨਹੀਂ ਮੀਟਿੰਗ ਕਰਦੇ।
ਹਰਪ੍ਰੀਤ ਜੀ, ਮੀਟਿੰਗ ਤੋਂ ਕਦੀ ਨਹੀਂ ਭੱਜਿਆ ਐਸਕੇਐਮ। ਹੱਲ ਮੀਟਿੰਗ ਦੇ ਵਿੱਚ ਹੀ ਨਿਕਲਣਾ। ਉਸ ਦਿਨ ਛੱਡ ਕੇ ਤਾਂ ਸੀਐਮ ਸਾਹਿਬ ਗਏ ਮੀਟਿੰਗ, ਅਸੀਂ ਤੇ ਉੱਠ ਕੇ ਬਾਹਰ ਗਏ ਨਹੀਂ।
ਹੂੰ ਹੂੰ ਹੂੰ
ਔਰ ਭੱਜੇ ਸੀਐਮ ਸਾਹਿਬ, ਅਸੀਂ ਨਹੀਂ ਭੱਜੇ। ਦੂਜੀ ਗੱਲ, ਉਹ ਯਾਰ ਫੜੋ ਫੜੀ ਦਾ ਮਾਹੌਲ ਬਣਾ ਦਿੱਤਾ। ਜਿਸ ਦਿਨ ਅਸੀਂ ਸੀਐਮ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ, ਸਾਨੂੰ ਚੱਕ ਕੇ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ, ਸਾਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ। ਆ ਸਾਡੇ ਸਾਥੀ, ਮਸਲਾ ਤਾਂ ਕੇਂਦਰ ਨਾਲ, ਪੇਚ ਕੇਂਦਰ ਨਾਲ ਅੜਿਆ ਹੋਇਆ, ਤੁਸੀਂ ਆਪ ਦੀ ਲੱਤ ਫਸਾ ਲਈ। ਇਹਦੇ ਮਗਰ ਵੱਡਾ ਕਾਰਨ ਹੈ ਜੀ, ਅਸਲ ਇਹ ਦਿੱਲੀ ਇਹਨਾਂ ਦੀ ਹਾਈ ਕਮਾਂਡ ਤੋਂ ਹੁਕਮ ਆਇਆ ਕਿ ਜਿਹਦੀ ਲੁਧਿਆਣੇ ਦੇ ਵਪਾਰੀ ਆ ਉਹ ਕਹਿੰਦੇ ਕਿ ਅਸੀਂ ਵੋਟ ਹੀ ਤਾਂ ਪਾਉਣੀ ਹੈ ਜੇ ਤੁਸੀਂ ਰਸਤਾ ਕਲੀਅਰ ਕਰਾਓਗੇ।
ਜੀ ਜੀ,
ਅਸਲ ਪੇਚ ਉੱਥੇ ਫਸਿਆ ਹੋਇਆ ਹੈ ਕਿ ਉਹ ਸੀਟ ਜਿੱਤਣੀ ਜ਼ਰੂਰੀ ਹੈ। ਉਹ ਜੋ ਸਾਡੇ ਕੇਜਰੀਵਾਲ ਸਵਰੀਨੋ ਆ ਜੋ ਪੰਜਾਬ ਨੂੰ ਦਿੱਲੀ ਦਾ ਇੱਕ ਮਾਡਲ ਬਣਾਉਣਾ ਚਾਹੁੰਦੇ ਸੀ, ਤੋਂ ਉਹਨਾਂ ਦੇ ਸੁਪਨੇ ਪੂਰੇ ਕਰਨੇ ਸੀ, ਉਹਨਾਂ ਦੀ ਸੋਚ ਪੰਜਾਬ ਦੇ ਵਿੱਚ ਲੈ ਕੇ ਆਉਣੀ ਸੀ, ਉਹਨਾਂ ਨੂੰ ਖੁਸ਼ ਕਰਨਾ, ਹੁਣ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣਾ ਤੇ ਕਿਸਾਨਾਂ ਦੀ ਬਲੀ ਤੇ ਦੇਣੀ ਪੈਣੀ ਸੀ ਜੀ।
ਜੀ, ਹੂੰ ਹੂੰ
ਸੋ ਕਿਸਾਨਾਂ ਦੀ ਬਲੀ ਦੇ ਦਿੱਤੀ ਹੈ।
ਇੱਕ ਸਵਾਲ ਹੋਰ ਖੜਾ ਕੀਤਾ ਜਾ ਰਿਹਾ ਹੈ ਕਿ ਪਹਿਲਾਂ ਤੁਹਾਡਾ ਅੰਦੋਲਨ ਜਿਹੜਾ ਤੁਸੀਂ ਕਿਹਾ ਸੀ ਚੰਡੀਗੜ੍ਹ ਧਰਨਾ ਲਾਵਾਂਗੇ, ਉਹ ਫੇਲ ਕੀਤਾ ਗਿਆ। ਉਸ ਤੋਂ ਬਾਅਦ ਇਹ ਦੋਵੇਂ ਜਿਹੜੇ ਨੇ ਵੱਡੇ ਮੋਰਚੇ ਚੁੱਕੇ ਗਏ। ਇਹ ਕਿਹਾ ਜਾ ਰਿਹਾ ਕਿ ਲੋਕ ਹੁਣ ਤੁਹਾਡੇ ਨਾਲ ਨਹੀਂ ਹੈ, ਜੇ ਤੁਹਾਡੇ ਨਾਲ ਹੁੰਦੇ ਤੇ ਅੱਜ ਪੰਜਾਬ ਦੀਆਂ ਸੜਕਾਂ ਤੇ ਉਤਰੇ ਹੁੰਦੇ। ਲੋਕ ਵੀ ਰੋਜ਼ਮਰਰਾ ਦੇ ਧਰਨੇ, ਪ੍ਰਦਰਸ਼ਨ, ਅੰਦੋਲਨਾਂ ਤੋਂ ਦੁਖੀ ਆ ਗਏ, ਇਸ ਕਰਕੇ ਇਸ ਵਾਰ ਉਹਨਾਂ ਨੇ ਤੁਹਾਡਾ ਜਾਂ ਦੂਜਿਆਂ ਧਿਰਾਂ ਦਾ ਸਾਥ ਨਹੀਂ ਦਿੱਤਾ।
ਦੇਖੋ, ਮਾਹੌਲ ਕਿਹਨੇ ਸਿਰਜਿਆ ਜੀ? ਇਹ ਮਾਹੌਲ ਸਾਡੀ ਪੰਜਾਬ ਸਰਕਾਰ ਨੇ ਸਿਰਜਿਆ। ਜਦੋਂ ਅਸੀਂ ਇਹਨਾਂ ਨਾਲ ਪਹਿਲਾਂ ਵੀ ਮੀਟਿੰਗਾਂ ਕਰਨ ਜਾਂਦੇ ਸੀ ਨਾ ਸੀਐਮ ਸਾਹਿਬ ਦੇ ਨਾਲ, ਤੇ ਸਾਨੂੰ ਇੱਥੋਂ ਤੱਕ ਪਰਵੇਰ ਕਰਦੇ ਸੀ ਕਿ ਤੁਸੀਂ ਦਿੱਲੀ ਚਲੋ, ਮੈਂ ਤੁਹਾਡੇ ਨਾਲ ਆ।
ਹੂੰ ਹੂੰ
ਤੁਸੀਂ ਦਿੱਲੀ ਦੇ ਨਾਲ ਐਮਐਸਪੀ ਉਹਨਾਂ ਤੋਂ ਲਓ, ਤੁਸੀਂ ਜਿਹੜਾ ਆ ਸਵਾਮੀਨਾਥਨ ਰਿਪੋਰਟ ਉਹਨਾਂ ਤੋਂ ਲਓ, ਤੁਸੀਂ ਕਰਜ਼ਾ ਮਾਫੀ ਦੀ ਮੰਗ ਕਰਦੇ ਉਹਨਾਂ ਤੋਂ, ਤੁਸੀਂ ਮੇਰੇ ਨਾਲ ਕਾਹਤੋਂ ਲੜਦੇ ਆ? ਅਸੀਂ ਇਕੱਠੇ ਹੋ ਕੇ ਚੱਲਦੇ ਆ। ਉਹ ਅਸੀਂ ਤੇ ਇਹਨਾਂ ਦੇ ਚੁੰਗਲ ਦੇ ਵਿੱਚ ਫਸੇ ਨਹੀਂ। ਸੋ ਕਿਤੇ ਨਾ ਕਿਤੇ ਦੇਖੋ, ਮਾਹੌਲ ਤਾਂ ਇਹਨਾਂ ਨੇ ਆਪ ਹੀ ਬਣਾ ਦਿੱਤਾ ਜੀ।
ਹੂੰ ਹੂੰ ਪੰਗੂ ਸਾਹਿਬ,
ਔਰ ਬਣਾ ਕੇ ਦੇਖੋ ਕਿੱਦਾਂ ਦਮਨ ਕੀਤਾ। ਇਹ ਇਤਿਹਾਸ ਲਿਖ ਦਿੱਤਾ ਹਰਪ੍ਰੀਤ ਜੀ, ਇੱਕ ਕਾਲਾ ਇਤਿਹਾਸ ਲਿਖ ਦਿੱਤਾ ਕਿ ਸਾਥੀਆਂ ਨੂੰ ਉਥੋਂ ਮੀਟਿੰਗ ਕਰਕੇ ਭੇਜਿਆ, ਮੁੜ ਕੇ ਖੰਜਰ ਉਹਨਾਂ ਦੀ ਪਿੱਠ 'ਚ ਮਾਰਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੀ ਕਿਹੜੀ ਜੇਲ੍ਹ ਦੇ ਵਿੱਚ ਸਿੱਟ ਦਿੱਤਾ। ਯਾਰ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਹ ਤਾਂ ਵਿਸ਼ਵਾਸ ਹੀ ਉੱਠ ਗਿਆ ਸਰਕਾਰਾਂ ਤੋਂ।
ਉਹ ਤਾਂ ਕਹਿੰਦੇ ਵੀ ਮੀਟਿੰਗ ਚੋਂ ਹੱਲ ਨਿਕਲਣਾ। ਇੱਥੇ ਤਾਂ ਮੀਟਿੰਗ ਦੇ ਵਿੱਚ ਜਾਣ ਤੋਂ ਵੀ ਲੋਕ, ਜਿਹੜੀਆਂ ਜਨਤਕ ਜਥੇਬੰਦੀਆਂ, ਜਿਹੜੇ ਲੜਨੇ ਵਾਲੇ ਲੋਕ ਆ, ਉਹ ਇੱਕ ਦੋ ਵਾਰੀ ਸੋਚਿਆ ਕਰਨਗੇ ਕਿ ਇਹਨਾਂ ਨੇ ਮੀਟਿੰਗ ਕਰਨੀ ਹੈ ਕਿ ਨਹੀਂ ਕਰਨੀ, ਕਿ ਚੱਕ ਕੇ ਜੇਲ੍ਹਾਂ 'ਚ ਸਿੱਟਣਗੇ ਸਾਨੂੰ।
ਠੀਕ ਹੈ, ਬਿਲਕੁਲ ਠੀਕ ਹੈ। ਮੈਂ ਵਾਪਸ ਆਉਣਾ ਤੁਹਾਡੇ, ਮਾਹੌਲ ਬਣ ਗਿਆ।
ਮਤਲਬ ਮਾਹੌਲ ਇਹੋ ਜਿਹਾ ਬਣਾ ਦਿੱਤਾ ਸੀ ਇਹਨਾਂ ਨੇ।
ਪੰਗੂ ਸਾਹਿਬ, ਇੱਕ ਬੜੀ ਹੋਰ ਚਰਚਾ ਚੱਲ ਰਹੀ ਹੈ, ਉਹ ਚੱਲ ਰਹੀ ਹੈ ਕਿ ਭਾਵੇਂ ਉਹ ਸ਼ੰਭੂ ਬਾਰਡਰ ਹੋਵੇ ਜਾਂ ਖਨੌਰੀ ਬਾਰਡਰ ਹੋਵੇ, ਉੱਥੋਂ ਲੱਖਾਂ ਰੁਪਏ ਦਾ ਸਮਾਨ, ਟਰੈਕਟਰ, ਟਰਾਲੀਆਂ ਖੁਰਦ-ਬੁਰਦ ਕੀਤੇ ਗਏ, ਕਿਸਾਨਾਂ ਦੀ ਜਿਹੜੀ ਹੱਕ ਹਲਾਲ ਦੀ ਕਮਾਈ ਸੀ ਉਹ ਖੁਰਦ-ਬੁਰਦ ਕੀਤੀ ਗਈ। ਇੱਕ ਤਾਂ aam aadmi party ਦੇ ਐਮਐਲਏ ਹੋਰਾਂ ਦਾ ਵੀ ਨਾਮ ਆਇਆ, ਹਾਲਾਂਕਿ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਮੇਰਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ। ਇਹਦੇ ਬਾਰੇ ਤੁਹਾਡੀ ਰਿਪੋਰਟ ਕੀ ਹੈ? ਤੁਹਾਡੇ ਕੋਲ ਜਿਹੜੀ ਰਿਪੋਰਟ ਆਈ ਹੈ ਉਹ ਕੀ ਕਹਿੰਦੀ ਹੈ?
ਦੇਖੋ ਹਰਪ੍ਰੀਤ ਜੀ, ਜਿਹੜਾ ਟਰਾਲੀਆਂ ਬਹੁਤ ਚੋਰੀ ਹੋਈਆਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਵੇਂ ਨਾ ਹੁਣ ਮਾੜਾ ਜਿਹਾ ਟਾਈਮ ਦਿਓ ਮੈਨੂੰ।
ਜੀ ਹਾਂਜੀ ਹਾਂਜੀ।
ਜਿਵੇਂ 84 ਚ ਇੰਦਰਾ ਗਾਂਧੀ ਤੇ ਜਦੋਂ ਐਕਸ਼ਨ ਹੋਇਆ, ਉਸ ਤੋਂ ਬਾਅਦ ਬਹੁਤ ਸਟੇਟਾਂ 'ਚ ਮੈਂ ਘੁੰਮਿਆ ਹੈਗਾ ਵਾ, ਮੇਰੇ ਕੋਲ ਘੱਟ ਤੋਂ ਘੱਟ 5-6 ਸਟੇਟਾਂ ਦੀ ਹਿਸਟਰੀ ਹੋਊਗੀ।
ਜੀ।
ਔਰ ਜਿੱਥੇ ਗਲਾਂ 'ਚ ਟਾਇਰ ਪਾ ਕੇ ਸਾੜੇ, ਜਦੋਂ ਆਪਣੇ ਸਿੱਖਾਂ ਦੀ ਖੁਦਕਸ਼ੀ, ਆਪਣੇ ਕਿਰਦਾਰ ਕੁਸ਼ੀ ਕੀਤੀ ਨਾ ਲੋਕਾਂ ਨੇ, ਉੱਥੇ ਵੀ ਪ੍ਰਸ਼ਾਸਨ ਇਦਾਂ ਹੀ ਸੀ ਜਿਵੇਂ ਆਹ ਕੁਛ ਹੋਇਆ ਵਾ, ਵੀ ਪ੍ਰਸ਼ਾਸਨ ਨੇ ਬੁਲਡੋਜ਼ਰ ਚਲਾਏ ਜਿੱਥੇ ਉਹਨਾਂ ਦੀ ਸਪੋਰਟ ਕੀਤੀ ਹੈਗੀ ਆ।
ਨਸਲ ਕੁਸ਼ੀ ਕੀਤੀ। ਹੂੰ ਹੂੰ ਹੂੰ
ਇੱਥੇ ਵੀ ਕੋਲ ਪ੍ਰਸ਼ਾਸਨ ਖੜਾ ਵਾ, ਜਿਹੜੇ ਕੋਈ ਮਜ਼ਦੂਰ ਸੀ ਲੁੱਟ ਕੇ ਲਿਜਾ ਰਹੇ ਨੇ, ਪ੍ਰਸ਼ਾਸਨ ਕੋਲ ਇੱਥੇ ਤੱਕ ਵੀ ਸਾਡੇ ਕੋਲ ਹੈਗਾ ਸਬੂਤ ਹੈਗੇ ਆ ਵੀ ਪੁਲਿਸ ਪ੍ਰਸ਼ਾਸਨ ਕਈ ਦਿਹਾੜੀਆਂ ਨੂੰ ਕੁੱਟ ਕੇ ਲਿਆਇਆ ਵੀ ਚੱਕ ਚੱਕ ਕੇ ਸਮਾਨ ਰੱਖੋ।
ਹੂੰ
ਯਾਰ ਅਸੀਂ ਇਹਨਾਂ ਦਾ ਘਰ ਭਰ ਦਿੰਦੇ, ਇਹਨਾਂ ਨੂੰ ਸਿਲੰਡਰ ਦੇ ਦਿੰਦੇ।
ਹੂੰ
ਮੈਂ ਤੁਹਾਨੂੰ ਆਪਣੀ ਖੁਦ ਦੀ ਗੱਲ ਦੱਸਦਾ, ਸ਼ੰਭੂ ਬਾਰਡਰ ਤੇ 13 ਮਹੀਨਾ ਤੋਂ ਉੱਪਰ ਹੋ ਗਿਆ ਜਦੋਂ ਮੋਰਚਾ ਲੱਗਿਆ, ਲੰਗਰ ਚੱਲਦਾ ਸੀ, ਸਾਡੇ 5 ਏਸੀ ਨਹੀਂ ਛੱਡੇ, ਸਾਡੇ ਸਿਲੰਡਰ ਨਹੀਂ ਛੱਡੇ।
ਜੀ।
ਔਰ ਮੈਂ ਸਮਝਦਾ ਜਿਹੜੀਆਂ ਕੌਲੀਆਂ ਗਲਾਸ ਉਹ ਵੀ ਚੁੱਕ ਕੇ ਲੈ ਗਏ, ਲੋਹੜਾ ਆ ਗਿਆ ਯਾਰ, ਐਡੀ ਸ਼ਰਮ ਹੱਦ ਗੁੰਦੀ ਆ। ਮੈਂ ਕਹਿੰਦਾ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ।
ਹੂੰ
ਸਭ ਤੋਂ ਪਹਿਲਾਂ ਅਸੀਂ ਕਹਿੰਦੇ ਤੇ ਵੀ ਚਲੋ ਅਸੀਂ ਕਿਤੇ ਵਰਦੀ ਦੀ ਰਿਸਪੈਕਟ ਕਰਦੇ ਆ, ਯਾਰ ਕਿਸਾਨ ਬਾਅਦ ਚ ਪ੍ਰਸ਼ਾਦਾ ਛਕ ਲੈਣਗੇ, ਇਹਨਾਂ ਦੀ ਵੀ ਦਿਨ ਰਾਤ ਦੀ ਡਿਊਟੀ ਆ, ਪ੍ਰਸ਼ਾਦਾ ਉਹਨਾਂ ਨੂੰ ਛਕਾਓ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਭਾਈ ਕਨ੍ਹਾਈ ਵਾਲੀ ਸੋਚ ਵੀ ਬਦਲਣੀ ਪਊਗੀ। ਸੋ ਸਮਝਦੇ ਆ ਜਿਹੜੀ ਘਨੌਰ ਦੀ ਗੱਲ ਕੀਤੀ ਐਮਐਲਏ ਦੀ, ਯਾਰ ਉਹਨਾਂ ਦੇ ਖਾਸਮ ਖਾਸ ਘਰਾਂ ਚੋਂ ਟਰਾਲੀਆਂ ਮਿਲੀਆਂ ਹੈਗੀਆਂ, ਚਾਹੇ ਉਹ ਕੋਈ ਵੀ ਬਿਆਨ ਦੇਣ, ਕਿਹੜਾ ਵੀ ਸਪਸ਼ਟ ਕਰਨ, ਬਹੁਤ ਕੁਝ ਕਰ ਰਹੇ ਆ ਘਨੌਰ ਜੀ, ਅੱਜ ਗੱਲਾਂ ਜਿਹੜੀਆਂ ਮਾਰ ਰਹੇ ਆ, ਕਿਤੇ ਨਾ ਕਿਤੇ ਉਹਨਾਂ ਨੇ ਅਨਾਉਂਸਮੈਂਟਾਂ ਕਰਾ ਕੇ ਟਰਾਲੀਆਂ ਮੰਗਾਈਆਂ ਹੈਗੀਆਂ ਵਾ।
ਜੀ ਜੀ। ਹੂੰ ਹੂੰ ਹੂੰ
ਅੱਜ ਜਦੋਂ ਸਰਕਾਰ ਇੱਥੇ ਕੋਰਟਾਂ 'ਚ ਜਾ ਕੇ ਮੁੱਕਰ ਗਈ ਹੈਗੀ ਆ ਬਈ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਡਿਟੇਨ ਕੀਤਾ ਹੀ ਹੈ ਨਹੀਂ, ਉਹਨਾਂ ਦਾ ਇਲਾਜ ਚੱਲ ਰਿਹਾ, ਫਿਰ ਘਨੌਰ ਸਾਹਿਬ ਦਾ ਬਿਆਨ ਕਿੱਥੇ ਰਹਿ ਜਾਂਦਾ?
ਹੂੰ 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 ਹੂੰ
ਮੈਂ ਸਮਝਦਾ ਜਿਹੜੇ ਤਿੰਨੇ ਮੰਤਰੀ ਸੀ, ਕਟਾਰੂ ਚੱਕ ਜੀ ਜਾਂ ਖੁੱਡੀਆਂ ਜੀ ਜਾਂ ਹਰਪਾਲ ਚੀਮਾ ਜੀ, ਇਹ ਡੰਮੀ ਸੀ, ਡੰਮੀ।
ਹੂੰ ਹੂੰ
ਇਹਨਾਂ ਨੇ ਦੇਖੋ ਪੁਰਾਣੀਆਂ ਮੀਟਿੰਗਾਂ ਨੂੰ ਛੱਡ ਕੇ ਔਰ ਤਿੰਨ ਜਿਹੜੀਆਂ ਮੀਟਿੰਗਾਂ ਹੋਈਆਂ, ਇੱਕ ਵੀ ਹਾਰਾ ਨਾਰਾ ਨਹੀਂ ਮਾਰਿਆ ਵੀ ਤੁਹਾਨੂੰ ਐਮਐਸਪੀ ਦੇਣੀ ਚਾਹੀਦੀ ਹੈ।
ਜੀ। ਹੂੰ
ਕਿਸੇ ਮੰਤਰੀ ਦੇ ਸਾਹਮਣੇ ਸਾਹ ਨਹੀਂ ਕੱਢਿਆ ਸੈਂਟਰ ਦੇ ਇਹਨਾਂ ਨੇ।
ਹੂੰ
ਜਿੱਥੇ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਅਮਿਤ ਸ਼ਾਹ ਨਾਲ ਯਾਰੀ ਪੁਗਾਈ ਆ ਜਾਂ ਕਿਤੇ ਲਾਲਾ ਜੀ ਨੂੰ ਖੁਸ਼ ਕਰਨੇ ਖਾਤਰ, ਔਰ ਸਿੱਧਾ ਨਾਗਪੁਰ ਤੋਂ ਆਰਐਸਐਸ ਦਾ ਫਰਮਾਨ ਜਿਹੜਾ ਲਾਗੂ ਕੀਤਾ ਗਿਆ, ਇਹ ਛੋਟੀ ਗੱਲ ਨਹੀਂ ਹੈ। ਵਪਾਰੀਆਂ ਨੂੰ ਭੁਲੇਖਾ, ਵਪਾਰੀ ਲੱਡੂ ਵੰਡਦੇ ਆ, ਇਹ ਵਪਾਰੀਆਂ ਦਾ ਰਸਤਾ ਨਹੀਂ ਖੁੱਲਿਆ, ਇਹ ਕੋਆਪਰੇਟ ਘਰਾਣਿਆਂ ਦਾ ਰਸਤਾ ਖੁੱਲਿਆ ਗਿਆ। ਮਰਨਾ ਇੱਥੇ ਸਭ ਨੇ ਹੀ ਆ, ਹਾਲਾਤ ਜਿਹੜੇ ਪੈਦਾ ਕਰ ਲਏ ਬਖਸ਼ਣੇ ਇਹਨਾਂ ਲੋਕਾਂ ਨੇ, ਵਪਾਰੀ ਵੀ ਨਹੀਂ ਹੈਗੇ।
ਪੰਗੂ ਸਾਹਿਬ, ਇਹ ਕਿਹਾ ਜਾ ਰਿਹਾ ਕਿ ਹੁਣ ਪੰਜਾਬ ਦੇ ਵਿੱਚ ਦੁਬਾਰਾ ਅੰਦੋਲਨ ਕਦੇ ਖੜਾ ਨਹੀਂ ਹੋ ਸਕਦਾ, ਜੋ ਅੰਦੋਲਨਾਂ ਦਾ ਹਾਲ ਹੋਇਆ, ਪੈਰ ਨਹੀਂ ਲੱਗਣੇ ਦੁਬਾਰਾ।
ਸਵਾਲ ਇਹ ਪੈਦਾ ਨਹੀਂ ਹੁੰਦਾ ਹਰਪ੍ਰੀਤ ਜੀ। ਹੁਣੀ ਦੋ ਜ਼ਿਲ੍ਹਿਆਂ ਦੀ ਮੀਟਿੰਗ ਕਰਕੇ ਆਇਆ, ਮੋਹਾਲੀ ਤੇ ਜ਼ਿਲ੍ਹੇ ਰੋਪੜ ਦੀ, ਐਂ ਟਿਕਾ ਕੇ ਫੂਕਾਂਗੇ, ਕੇਜਰੀਵਾਲ ਦੇ ਪੁਤਲੇ ਫੂਕਾਂਗੇ, ਭਗਵੰਤ ਮਾਨ ਦੇ ਪੁਤਲੇ ਫੂਕਾਂਗੇ। ਅਸੀਂ ਉਦੋਂ ਪ੍ਰੋਟੈਸਟ ਕਿਉਂ ਨਹੀਂ ਕੀਤਾ? ਸਾਡੀ ਲੜਾਈ ਸਿੱਧੀ ਸੈਂਟਰ ਸਰਕਾਰ ਨਾਲ ਸੀ। ਮੈਂ ਤਾਂ ਕਿਸੇ ਸਿਆਸੀ ਪਾਰਟੀ ਨੂੰ ਚੰਗਾ ਹੀ ਨਹੀਂ ਸਮਝਦਾ, ਕਿਸੇ ਮੰਤਰੀ ਨਾਲ। ਮੈਂ 54 ਦਿਨ ਲਗਾਤਾਰ ਰਿਹਾ ਖਨੌਰੀ ਬਾਰਡਰ ਤੇ, ਇੱਕ ਵੀ ਕਿਸੇ ਮੰਤਰੀ ਐਮਐਲਏ ਨਾਲ ਫੋਟੋ ਹੋਵੇ।
ਜੀ ਜੀ
ਮੈਂ ਕਹਿਣਾ ਅੱਜ ਜਿਹੜੇ ਮੰਤਰੀ ਹੁਣ ਬੋਲਦੇ, ਜਿਵੇਂ ਬੱਚੇ ਦਾ ਤੰਦੂਆ ਨਹੀਂ ਕਟਾ ਲੈਂਦੇ ਵੀ ਉਹ ਫਿਰ ਬਹੁਤ ਬੋਲਣ ਲੱਗ ਜਾ, ਹਰਪਾਲ ਚੀਮਾ ਜੀ, ਉਹ ਭਾਈ ਅਸੀਂ ਕਿਹੜੀਆਂ ਬ੍ਰੇਕਾਂ ਤਰੱਕੀ ਚਲਾਈਆਂ ਸੀ ਵੀ ਸ਼ੰਭੂ ਬਾਰਡਰ ਤੇ ਅਸੀਂ ਨੌਕਰੀਆਂ ਨੂੰ ਤਾਲਾ ਲਾ ਲਿਆ ਜਾਂ ਖਨੌਰੀ ਬਾਰਡਰ ਤੇ ਲੋਕਰਾਂ ਵਿੱਚ ਨੌਕਰੀਆਂ ਬੰਦ ਕਰ ਲਈਆਂ। ਸੋ ਮੈਂ ਕਹਿਣਾ ਝੂਠ ਦੀ ਵੀ ਹੱਦ ਹੁੰਦੀ ਆ। ਸਭ ਤੋਂ ਵੱਡੀ ਲਾਹਨਤ ਜਿਹੜੇ ਵਿਧਾਨ ਸਭਾ ਦੇ ਸਪੀਕਰ ਸੰਧਵਾਂ ਸਾਹਿਬ ਸ੍ਰੀ ਸਾਹਿਬ ਪਾਈ ਹੋਈ ਆ, ਝੂਠ ਦੀ ਹੱਦ ਹੋ ਗਈ ਆ। ਮੈਂ ਕਹਿਣਾ ਕਿਤੇ ਨਾ ਕਿਤੇ ਹਰ ਬੰਦਾ ਇਨਸਾਨੀਅਤ ਤੌਰ ਤੇ, ਪੰਜਾਬ ਤੌਰ ਤੇ, ਤੁਸੀਂ ਸਿਆਸਤ ਕਰਨੀ ਆ ਤਾਂ ਲੱਖ ਕਰੋ, ਪਰ ਆਪ ਦੇ ਕਿਸਾਨਾਂ ਦੇ, ਜਿਨ੍ਹਾਂ ਨੂੰ ਤੁਸੀਂ, ਅਸੀਂ ਕਿਸਾਨਾਂ ਦੇ ਹੱਕ 'ਚ, ਜਿਨ੍ਹਾਂ ਨੇ ਤੁਹਾਡੀ ਸਰਕਾਰ ਬਣਾਈ ਦੂਜੀਆਂ ਸਰਕਾਰਾਂ ਤੋਂ ਦੁਖੀ ਤੇ, ਤੁਸੀਂ ਤਾਂ ਉਹਨਾਂ ਤੇ ਹੀ ਖੱਜਰ ਚਲਾ ਤੇ ਉਹਨਾਂ ਦੇ ਪਿੱਠ 'ਚ ਛੁਰਾ ਮਾਰਿਆ ਤੁਸੀਂ। ਉਹ ਤੁਸੀਂ ਤਾਂ ਮਾਵਾਂ ਭੈਣਾਂ ਨਹੀਂ ਬਖਸ਼ੀਆਂ, 60-60 ਸਾਲ ਦੀਆਂ ਮਾਈਆਂ ਗੈਰ ਕਾਨੂੰਨੀ ਤੌਰ ਤੇ ਜੇਲ੍ਹਾਂ 'ਚ ਸੁੱਟੀਆਂ। ਸਾਡੇ ਕਿੰਨੇ ਕਿਸਾਨ ਆਗੂ ਗੈਰ ਕਾਨੂੰਨੀ ਤੌਰ ਤੇ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਆ। ਕਾਨੂੰਨ ਨਾਂ ਦੀ ਚੀਜ਼ ਨਹੀਂ, ਕਿਹੜੇ ਕਾਨੂੰਨ ਦੀ ਗੱਲ ਕਰਦੀ ਹੈ ਪੰਜਾਬ ਸਰਕਾਰ? ਸੋ ਮੈਂ ਸਮਝਦਾ ਜਿਵੇਂ ਇਹਨਾਂ ਨੇ ਵਾਂਗਡੋਰ ਖੁੱਲੀ ਛੱਡੀ ਆ।
ਮੈਂ ਉਹੀ ਸਮਝਣਾ ਚਾਹੁੰਦਾ ਪੰਗੂ ਸਾਹਿਬ, ਇੰਨਾ ਤਸ਼ੱਦਦ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਦੁਬਾਰਾ ਹੁਣ ਉਹ ਕਿਸਾਨ ਆਗੂ ਜਾਂ ਕਿਸਾਨ ਬਾਹਰ ਨਿਕਲਣਗੇ, ਦੁਬਾਰਾ ਕਰਨਗੇ ਇਦਾਂ ਦਾ ਕੁਝ ਕੰਮ?
ਇਨਸਾਨੀਅਤ ਦੀ ਕਦੇ ਆਵਾਜ਼ ਹਰਪ੍ਰੀਤ ਜੀ ਨਹੀਂ ਦਬਾ ਸਕਦੇ। ਬਹੁਤ ਸਰਕਾਰਾਂ ਆਈਆਂ, ਬਹੁਤ ਚਲੇ ਗਈਆਂ, ਸਿਕੰਦਰ ਵਰਗਿਆਂ ਦੇ ਰਾਜ ਵੀ ਨਹੀਂ ਇੱਥੇ ਰਹੇ। ਜਿਹੜੇ ਰੌਲਾ ਕੀ ਆ, ਇਹ ਬਹੁਤ ਵੱਡਾ ਭੁਲੇਖਾ ਹੈਗਾ। ਜਿੰਨਾ ਦਬਾਉਣ ਦੀ, ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੀ ਆ, ਉਸ ਤੋਂ ਵੱਧ ਆਵਾਜ਼ ਲੋਕ ਚੁੱਕਣਗੇ, ਲੋਕ ਜੁੜਨਗੇ ਵੀ, ਸਭ ਕੁਝ ਪਤਾ। ਸਮਾਂ ਆਉਣ ਤੇ ਸਭ ਲੋਕ ਤਿਆਰ ਬੈਠੇ ਆ, ਜਵਾਬ ਦੇਣਗੇ ਇਹਨਾਂ ਲੋਕਾਂ ਨੂੰ।
ਠੀਕ ਹੈ ਚੌਹਾਨ ਸਾਹਿਬ, ਇੱਕ ਆਖਰੀ ਸਵਾਲ।
ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ।
ਬਿਲਕੁਲ ਠੀਕ ਹੈ ਚੌਹਾਨ ਸਾਹਿਬ, ਸਵਾਲ ਇਹ ਵੀ ਖੜਾ ਹੁੰਦਾ ਕਿ ਕਈ ਲੋਕਾਂ ਨੇ ਇਹ ਵੀ ਸਵਾਲ ਕੀਤਾ ਕਿ ਤੁਹਾਡੀ ਇਕਜੁੱਟਤਾ ਨਾ ਹੋਣੀ ਵੀ ਤੁਹਾਡੇ ਦੋਵੇਂ ਹੀ ਮੋਰਚਿਆਂ ਦੀ ਫੇਲੀਅਰ ਦਾ ਇੱਕ ਸਭ ਤੋਂ ਵੱਡਾ ਰੀਜ਼ਨ ਬਣਿਆ। ਭਾਵੇਂ ਉਹ ਐਸਕੇਐਮ ਵੱਲੋਂ ਲਾਇਆ ਗਿਆ, ਐਲਾਨ ਕੀਤਾ ਗਿਆ ਹੋਵੇ ਕਿ ਮੋਰਚਾ ਲਾਵਾਂਗੇ, ਪਰ ਨਹੀਂ ਲੱਗਿਆ, ਭਾਵੇਂ ਐਸਕੇਐਮ ਨਾਨ ਸਿਆਸੀ ਨੇ ਲਾਇਆ ਸੀਗਾ ਪਰ ਉਹ ਸਿਰੇ ਨਹੀਂ ਚੜ ਸਕਿਆ।
ਨਹੀਂ, ਇਹ ਤਾਂ ਗੱਲ ਸਾਫ਼ ਹੈ ਜੀ, ਇਹ ਤੇ ਪ੍ਰਤੱਖ ਨੂੰ ਪ੍ਰਵਾਨ ਕੀ ਹੈਗਾ, ਜੇ ਇਕੱਠੇ ਸੀ ਤਾਂ ਜਿੱਤੇ ਸੀ, ਜੇ ਵੱਖਰੇ ਵੱਖਰੇ ਹੋਏ ਤੇ ਫਿਰ ਡਾਂਗਾ ਖਾਧੀਆਂ। ਗੱਲ ਤੇ ਸਿੱਧੀ ਤੇ ਸਾਫ਼ ਹੈਗੀ ਨਾ। ਹੁਣ ਅਸਲ ਦੇ ਵਿੱਚ ਜਦੋਂ ਇਹ ਅੰਦੋਲਨ ਆ, ਪਹਿਲਾ ਅੰਦੋਲਨ ਹੋਇਆ ਸੋ ਉਸ ਵੇਲੇ ਵੀ ਤਾਂ ਪਹਿਲਾਂ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਸੀ।
ਜੀ, ਹਾਂ, ਇਕੱਠੀਆਂ ਹੋਈਆਂ।
ਹੁਣ ਵੀ ਅੰਦੋਲਨ ਜਿੱਤਣ ਤੋਂ ਬਾਅਦ ਮਾਹੌਲ ਫਿਰ ਉਹੀ, ਸਰਕਾਰ ਜੋ ਆਪਣੀ ਮਨਸ਼ਾ ਚਾਹੁੰਦੀ ਸੀ ਆਪਣੀ ਮਨਸ਼ਾ 'ਚ ਕਾਮਯਾਬ ਹੋ ਗਈ। ਤੇ ਉਸ ਮਨਸ਼ਾ 'ਚ ਕਾਮਯਾਬ ਹੋ ਕੇ ਫਿਰ ਸਭ ਨੇ ਡਾਂਗਾ ਖਾਧੀਆਂ। ਸੋ ਕਹਿਣ ਤੋਂ ਭਾਵ ਹੈਗਾ ਕਿ ਮਾਹੌਲ ਬਣ ਗਿਆ। ਇੱਕ ਪਲੇਟਫਾਰਮ ਤੇ ਜਿੰਨਾ ਚਿਰ ਆਊਗੇ ਨਾ, ਉਨਾ ਚਿਰ ਜਿਹੜੀ ਜਿੱਤ ਹਾਸਲ ਨਹੀਂ ਹੋ ਸਕਦੀ। ਆਪਦੀ ਆਪਦੀ ਈਗੋ ਸਾਰੀਆਂ ਜਥੇਬੰਦੀਆਂ ਨੂੰ ਛੱਡ ਕੇ ਇਹ ਸਰਕਾਰ ਨੂੰ ਪਹਿਲਾਂ ਤਾਂ ਕੇਂਦਰ ਦੀ ਤਾਂ ਬੜੀ ਦੂਰ ਦੀ ਗੱਲ ਹੈ, ਪਹਿਲਾਂ ਤਾਂ ਪੰਜਾਬ ਸਰਕਾਰ ਦੇ ਦੁਆਲੇ ਹੋਣਾ ਪੈਣਾ ਤੇ ਭਾਈ ਤੂੰ ਜਿਹੜੇ ਵਾਅਦੇ ਕੀਤੇ ਐ, ਤੇਰੀਆਂ ਜਿਹੜੀਆਂ ਵੀਡੀਓ ਘੁੰਮਦੀਆਂ, ਜਿਹੜੇ ਤੂੰ ਚੋਣ ਮੈਨੀਫੈਸਟੋ 'ਚ ਗੱਲਾਂ ਕੀਤੀਆਂ, ਉਹ ਤੇ ਭਾਈ ਵਾਅਦੇ ਪੂਰੇ ਕਰ। ਬਾਕੀ ਕੇਂਦਰ ਤੇ ਜਾਣ ਤੋਂ ਤਾਂ ਤੂੰ ਹੀ ਰੋਕ ਦਿੱਤਾ, ਕੰਧਾਂ ਉਹਨਾਂ ਨੇ ਕੱਢੀਆਂ, ਬੈਠੇ ਹੋ ਪੰਜਾਬ ਦੇ ਵਿੱਚ ਤੇ ਪੰਜਾਬ ਸਰਕਾਰ ਤੋਂ ਰਾਖੀ ਨਹੀਂ ਹੋਈ ਤੇ ਪੰਜਾਬ ਸਰਕਾਰ ਨੇ ਡਾਂਗ ਫੇਰਤੀ। ਐਦਾਂ ਤਾਂ ਹਰਪ੍ਰੀਤ ਜੀ ਡਬਲ ਇੰਜਨ ਦੀ ਸਰਕਾਰ ਨੇ ਵੀ ਨਹੀਂ ਕੀਤਾ ਸੀਗਾ। ਆ ਜਦੋਂ ਹਰਿਆਣੇ 'ਚ ਬੈਠੇ ਸੀ, ਲੜਾਈ ਬੀਜੇਪੀ ਨਾਲ ਸੀ ਤੇ ਸਟੇਟ ਉਹਨਾਂ ਦੀ 'ਚ ਬੈਠੇ ਸੀ ਹਰਿਆਣੇ 'ਚ, ਤੇ ਜੇ ਚਾਹੁੰਦੇ ਤੇ ਉਹ ਧਰਨਾ ਚੁਕਾਈ ਸਕਦੇ ਸੀ, ਡਾਂਗ ਫੇਰ ਹੀ ਸਕਦੇ ਸੀ। ਸੋ ਕਹਿਣ ਤੋਂ ਭਾਵ ਹੈ ਇਹਨਾਂ ਨੇ ਤਾਂ ਬੀਜੇਪੀ ਨੂੰ ਵੀ ਚੰਗੇ ਕਹਾਤਾ ਤੇ ਸਾਡੇ ਨਾਲ ਤਾਂ ਬੀਜੇਪੀ ਚੰਗੀ ਹੈ।
ਹਾਂ, ਹੁਣ ਆ ਲੋਕ ਕਹਿਣ ਲੱਗੇ ਵੀ ਇੰਨਾ ਤੱਕ ਬੀਜੇਪੀ ਨੇ ਵੀ ਨਹੀਂ ਕੀਤਾ ਜਿੰਨਾ ਪੰਜਾਬ ਦੀ ਸਰਕਾਰ ਨੇ ਕੀਤਾ। ਇਹ ਕਹਿਣ ਲੱਗੇ ਕਿਸਾਨ ਆਗੂ ਵੀ ਤੇ ਕਿਸਾਨ ਵੀ। ਸੋ ਇਹ ਜਿਹੜਾ ਬੜਾ ਅਹਿਮ ਮੁੱਦਾ ਹੈ, ਹੁਣ ਅੱਗੇ ਕਿਸਾਨਾਂ ਲਈ ਕੀ? ਸੋ ਇਹ ਕਿਸਾਨ ਜਥੇਬੰਦੀਆਂ ਵੀ ਮੰਨਦੀਆਂ ਨੇ ਕਿ ਏਕਾ ਕਰਨਾ ਪਏਗਾ, ਜਦ ਤੱਕ ਏਕਾ ਨਹੀਂ ਕਰਾਂਗੇ ਤਦ ਤੱਕ ਐਵੇਂ ਹੀ ਮਾਰ ਖਾਂਦੇ ਰਹਾਂਗੇ।